ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਹਿਮਾਚਲ ਪ੍ਰਦੇਸ਼ ਵਿੱਚ ਮੌਜੂਦ ਹਾਂ। ਤੱਤਾ ਪਾਣੀ ਇਸ ਜਗ੍ਹਾ ਦਾ ਨਾਂ ਹੈ। ਇਹ ਜਗ੍ਹਾ ਪੂਰੀ ਤਰ੍ਹਾਂ ਨਾਲ ਬਦਲ ਚੁੱਕੀ ਹੈ। ਕੁਦਰਤ ਦਾ ਕਹਿਰ ਜਦੋਂ ਦੇਖਣ ਨੂੰ ਮਿਲਿਆ, ਇਸ ਜਗ੍ਹਾ ਤੇ ਬੋਟਿੰਗ ਹੁੰਦੀ ਹੈ, ਪਰ ਜਦੋਂ ਕੁਦਰਤ ਦਾ ਕਹਿਰ ਇੱਥੇ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਕਈ ਦਿਨਾਂ ਤੱਕ ਇੱਥੇ ਬੋਟਿੰਗ ਨਹੀਂ ਹੋਈ। ਤੇ ਕੁਝ ਤਸਵੀਰਾਂ ਵਿਖਾਵਾਂਗੇ ਜੋ ਹੋਰ ਦਿਨਾਂ ਨਾਲੋਂ ਵੱਖਰੀ ਅੱਜ ਨਜ਼ਰ ਆ ਰਹੀ ਹੈ। ਇਹ ਇੱਥੇ ਰੇਤਾ ਰੇਤਾ ਹੋ ਚੁੱਕਿਆ ਹੈ। ਸਤਲੁਜ ਦੀ ਇੱਕ ਟ੍ਰਿਬਿਊਟਰੀ ਹੈ ਤੱਤਾ ਪਾਣੀ, ਤੇ ਉੱਥੇ ਹੀ ਇੱਥੇ ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬੋਟਿੰਗ ਇੱਥੇ ਹੁੰਦੀ ਹੈ, ਹੁਣ ਬਹੁਤ ਘੱਟ ਹੋ ਗਈ ਹੈ ਪਿਛਲੇ ਕੁਝ ਦਿਨਾਂ ਤੋਂ, ਕਿਉਂਕਿ ਪਾਣੀ ਦਾ ਪੱਧਰ ਜਦੋਂ ਵੱਧਦਾ ਹੈ ਤੇ ਉਸ ਕਾਰਨ ਕਾਫੀ ਪ੍ਰੋਬਲਮਸ ਹੋ ਜਾਂਦੀਆਂ ਨੇ ਲੋਕਾਂ ਨੂੰ। ਤੇ ਰੇਤਾ ਵੀ ਕਦੇ ਇੱਥੇ ਇਸ ਤਰੀਕੇ ਨਹੀਂ ਦੇਖਿਆ ਗਿਆ ਜਿਵੇਂ ਹੁਣ ਪਿਛਲੇ ਕੁਝ ਸਮੇਂ ਤੋਂ ਨਜ਼ਰ ਆ ਰਿਹਾ ਹੈ। ਤੇ ਪੂਰੀ ਤਸਵੀਰ ਇਸ ਜਗ੍ਹਾ ਦੀ ਬਦਲ ਚੁੱਕੀ ਹੈ। ਇੱਕ ਤਰ੍ਹਾਂ ਦੇ ਨਾਲ ਜਿਵੇਂ ਬੀਚ ਤੇ ਹੁੰਦਾ ਹੈ, ਉਸ ਤਰੀਕੇ ਦਾ ਵਿਊ ਬਣ ਚੁੱਕਿਆ ਹੈ। ਇੱਕ ਖਤਰੇ ਦਾ ਨਿਸ਼ਾਨ ਉਸ ਸਮੇਂ ਤੇ ਵੀ ਪਾਰ ਕਰ ਗਿਆ ਸੀ। ਇੱਕ ਸਾਹਮਣੇ ਪੁਲ ਪੈਂਦਾ ਹੈ, ਉਹ ਦਿਖਾਵਾਂਗੇ। ਪਾਣੀ ਕਾਫੀ ਹੇਠਾਂ ਹੁੰਦਾ ਹੈ, ਪਰ ਜਦੋਂ ਪਾਣੀ ਵਧਿਆ ਤਾਂ ਫਿਰ ਖਤਰੇ ਦਾ ਨਿਸ਼ਾਨ ਉੱਥੇ ਹੋਇਆ। ਇੱਕ ਰਸਤਾ ਵੀ ਇੱਥੋਂ ਟੁੱਟ ਗਿਆ ਸੀ, ਕਈ ਪਿੰਡਾਂ ਦਾ ਕਨੈਕਸ਼ਨ ਇਸ ਦੇ ਨਾਲ ਟੁੱਟ ਗਿਆ ਸੀ। ਤਾਂ ਕੁਦਰਤ ਦਾ ਕਹਿਰ ਤੁਸੀਂ ਇਸ ਨੂੰ ਦੇਖ ਸਕਦੇ ਹੋ ਕਿ ਪੂਰੇ ਉੱਤਰ ਭਾਰਤ ਦੇ ਵਿੱਚ ਵੱਖੋ ਵੱਖ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਈ ਘਰ ਤਬਾਹ ਹੋ ਗਏ, ਕਈ ਵਾਹਨ ਡੁੱਬ ਗਏ, ਕਈ ਜਿਹੜੇ ਪਸ਼ੂ ਹੈ ਉਹ ਪਾਣੀ ਵਿੱਚ ਵਹਿ ਗਏ। ਇੱਥੇ ਪਾਣੀ ਦਾ ਵਹਾਅ ਇੰਨਾ ਤੇਜ਼ ਸੀ। ਜਦੋਂ ਹੁਣ ਪਾਣੀ ਸੁੱਕਿਆ ਹੈ, ਇਥੋਂ ਪਾਣੀ ਦਾ ਪੱਧਰ ਘਟਿਆ, ਉਸ ਤੋਂ ਬਾਅਦ ਇੱਥੇ ਜੋ ਨਜ਼ਰ ਆ ਰਿਹਾ ਹੈ ਉਹ ਹੈ ਸਿਰਫ ਰੇਤਾ ਹੀ ਰੇਤਾ। ਆਹ ਵੇਖ ਸਕਦੇ ਹੋ ਤੁਸੀਂ ਇਹ ਜੋ ਤਸਵੀਰਾਂ ਨੇ ਇੱਥੇ, ਇਹ ਤੁਸੀਂ ਵੇਖ ਸਕਦੇ ਹੋ ਸਿਲਟ, ਰੇਤਾ ਉਸ ਪਾਣੀ ਦੇ ਵਹਾਅ ਨਾਲ ਆਇਆ ਹੈ। ਤੇ ਇਹ ਤਸਵੀਰ ਹਿਮਾਚਲ ਪ੍ਰਦੇਸ਼ ਦੇ ਤੱਤਾ ਪਾਣੀ ਦੀਆਂ ਨੇ। ਇਹ ਇਸੀ ਵਾਰ ਅਜਿਹਾ ਹੋਇਆ, ਹਾਲਾਂਕਿ ਕਈ ਵਾਰ ਅਜਿਹਾ ਹੋਇਆ ਹੈ ਕਿ ਲੈਂਡਸਲਾਈਡ ਹਿਮਾਚਲ ਪ੍ਰਦੇਸ਼ ਵਿੱਚ ਹੁੰਦੇ ਨੇ ਜਾਂ ਫਿਰ ਪਾਣੀ ਦਾ ਵਹਾਅ ਵੱਧਦਾ ਹੈ, ਬੱਦਲ ਫਟਦੇ ਨੇ, ਪਰ ਇਹ ਜੋ ਜਗ੍ਹਾ ਹੈ ਇਹ ਬਹੁਤ ਫੇਮਸ ਹੈ, ਤੀਰਥ ਸਥਾਨ ਵੀ ਹੈ। ਇੱਥੇ ਜਦੋਂ ਕੋਈ ਤਿਉਹਾਰ ਹੁੰਦਾ ਹੈ, ਸੰਗਰਾਂਦ ਹੁੰਦੀ ਹੈ ਜਾਂ ਫਿਰ ਕੋਈ ਹੋਰ, ਇੱਥੇ ਨਹਾਉਣ ਦੇ ਲਈ ਵੀ ਲੋਕ ਆਉਂਦੇ ਨੇ। ਉੱਥੇ ਹੀ ਹੁਣ ਇਹ ਪਿਕਨਿਕ ਸਪੌਟ ਦੀ ਤਰ੍ਹਾਂ ਵੀ ਹੈ ਇੱਕ ਤਰ੍ਹਾਂ ਦੇ ਨਾਲ, ਪਰ ਇਸ ਵਕਤ ਇੱਥੇ ਸ਼ਾਂਤੀ ਹੀ ਨਜ਼ਰ ਆ ਰਹੀ ਹੈ।